ਪਿਛਲੇ 6 ਮਹੀਨਿਆਂ ਤੋਂ ਬੰਦ ਸ਼ੰਭੂ ਬਾਰਡਰ ਨੂੰ ਲੈ ਕੇ ਸੁਪਰੀਮ ਕੋਰਟ ਨੇ ਫੈਸਲਾ ਸੁਣਾ ਦਿੱਤਾ। ਸੁਪਰੀਮ ਕੋਰਟ ਨੇ ਕਿਹਾ ਕਿ ਹਾਈਵੇਜ਼ ਪਾਰਕਿੰਗ ਏਰੀਆ ਨਹੀਂ ਆ। ਸੁਪਰੀਮ ਕੋਰਟ ਦਾ ਆਦੇਸ਼ ਆ, ਐਂਬੂਲੈਂਸ, ਬਜ਼ੁਰਗ, ਔਰਤਾਂ ਤੇ ਵਿਦਿਆਰਥੀਆਂ ਦੇ ਲਈ ਇਹ ਜ਼ਰੂਰੀ ਜਿਹੜਾ ਵਾ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ। ਪੰਜਾਬ ਤੇ ਹਰਿਆਣਾ ਸਰਕਾਰ ਦੇ ਨਾਲ ਨਾਲ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਵੀ ਆਦੇਸ਼ ਦਿੱਤੇ ਨੇ। ਪੂਰੀ ਖਬਰ ਕੀ ਆ ਜਿਹੜੀ ਸੁਪਰੀਮ ਕੋਰਟ ਤੋਂ ਆਈ ਹੈ? ਸੁਪਰੀਮ ਕੋਰਟ ਨੇ 6 ਮਹੀਨੇ ਤੋਂ ਬੰਦ ਪੰਜਾਬ ਹਰਿਆਣਾ ਦੇ ਬਾਰਡਰ ਤੇ ਸ਼ੰਭੂ ਬਾਰਡਰ ਨੂੰ ਹੁਣ ਖੋਲ੍ਹਣ ਦੇ ਤੌਰ ਤੇ ਆਦੇਸ਼ ਜਾਰੀ ਕਰ ਦਿੱਤੇ ਨੇ। ਸੁਪਰੀਮ ਕੋਰਟ ਨੇ ਸੁਣਵਾਈ ਦੇ ਦੌਰਾਨ ਇੱਕ ਵੱਡੀ ਟਿੱਪਣੀ ਵੀ ਕੀਤੀ ਹੈ ਕਿ ਹਾਈਵੇਜ਼ ਕੋਈ ਪਾਰਕਿੰਗ ਦੀ ਜਗ੍ਹਾ ਨਹੀਂ ਹੈ। ਸੁਪਰੀਮ ਕੋਰਟ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਐਂਬੂਲੈਂਸ, ਸੀਨੀਅਰ ਸਿਟੀਜ਼ਨ, ਔਰਤਾਂ, ਵਿਦਿਆਰਥੀਆਂ ਆਦਿ ਦੇ ਲਈ ਹਾਈਵੇ ਖੋਲ੍ਹਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਇਸ ਲਈ ਸੁਪਰੀਮ ਕੋਰਟ ਨੇ ਪੰਜਾਬ ਅਤੇ ਹਰਿਆਣਾ ਦੇ ਡੀਜੀਪੀ ਤੋਂ ਇਲਾਵਾ ਪਟਿਆਲਾ, ਮੋਹਾਲੀ ਅਤੇ ਅੰਬਾਲਾ ਦੇ ਐਸਐਸਪੀ, ਐਸਪੀ ਨੂੰ ਵੀ ਮੀਟਿੰਗ ਕਰਨ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਹੈ ਤੇ ਹੁਣ ਇਸ ਕੇਸ ਦੀ ਸੁਣਵਾਈ 22 ਅਗਸਤ ਨੂੰ ਹੋਵੇਗੀ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਕਿ ਅਗਰ ਪੰਜਾਬ ਅਤੇ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਦੇ ਵਿਚਕਾਰ ਸਹਿਮਤੀ ਬਣ ਜਾਂਦੀ ਹੈ ਤਾਂ ਫਿਰ ਸੁਣਵਾਈ ਦੀ ਤਰੀਕ ਦਾ ਇੰਤਜ਼ਾਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਵਾਸਤੇ ਕਿਹਾ ਸੀ, ਜਿਸ ਦੇ ਖਿਲਾਫ ਹਰਿਆਣਾ ਦੀ ਸਰਕਾਰ ਨੇ ਚੁਣੌਤੀ ਦਿੱਤੀ ਹੈ ਤੇ ਫਿਰ ਕੇਸ ਸੁਪਰੀਮ ਕੋਰਟ ਚੱਲਿਆ। ਇਸ ਤੋਂ ਇਲਾਵਾ ਪੰਜਾਬ ਅਤੇ ਹਰਿਆਣਾ ਦੀ ਸਰਕਾਰ ਨੇ ਵੀ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਗੱਲਬਾਤ ਦੇ ਲਈ ਇੱਕ ਇਹ ਵੀ ਕਿਹਾ ਸੀ ਕਿ ਜਿਹੜੇ ਨਿਰਪੱਖ ਤੌਰ ਤੇ ਜਿਹੜੇ ਹੈ, ਜੋ ਕਿਸੇ ਪਾਰਟੀ ਜਾਂ ਸਰਕਾਰ ਦੇ ਨਾਲ ਸੰਬੰਧ ਨਾ ਰੱਖਦੇ ਨੇ, ਉਹਨਾਂ ਦੇ ਨਾਮ ਦਿੱਤੇ ਜਾਣ। ਇਸ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਨੇ ਕਿਸਾਨ ਅਤੇ ਕੇਂਦਰ ਸਰਕਾਰ ਦੇ ਵਿਚਕਾਰ ਜਿਹੜੇ ਨੇ, ਫਿਰ ਉਹ ਇੱਕ ਵਿਚੋਲਗੀ ਦੇ ਤੌਰ ਤੇ ਕੰਮ ਕਰਨਗੇ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਸੀ ਕਿ ਅਗਰ ਅਸੀਂ ਦੋਨੇ ਜਿਹੜੇ ਨਾਮ ਅਗਰ ਦੇਣ ਦੇ ਰਾਜੀ ਵਿੱਚ, ਨਾਮ ਦੇਣ ਵਿੱਚ ਸਫਲ ਹੋ ਜਾਂਦੇ ਨੇ ਤੇ ਚੰਗੀ ਗੱਲ, ਅਜਿਹੀ ਸਥਿਤੀ ਦੇ ਵਿੱਚ ਫਿਰ ਕਿਸਾਨਾਂ ਨੂੰ ਵੀ ਰਾਜੀ ਕਰ ਲਿਆ ਜਾ ਸਕਦਾ ਹੈਗਾ। ਉਹਨਾਂ ਕਿਹਾ ਕਿ ਹੁਣ ਜਦ ਸਥਿਤੀ ਅਜਿਹੀ ਹੈ ਤਾਂ ਫਿਰ ਕਿਸਾਨਾਂ ਨੂੰ ਕਿਉਂ ਨਹੀਂ ਰਾਜੀ ਕੀਤਾ ਜਾ ਸਕਦਾ? ਜਦ ਪੰਜਾਬ ਅਤੇ ਹਰਿਆਣਾ ਦੋਨਾਂ ਦੇ ਜਿਹੜੇ ਸੂਬੇ ਨੇ, ਅਗਰ ਉਹ ਜਿਹੜੇ ਨਿਰਪੱਖ ਤੌਰ ਤੇ ਜਿਹੜੇ ਨਾਮ ਕਮੇਟੀ ਵਿੱਚ ਸ਼ਾਮਲ ਕਰ ਰਹੇ ਨੇ, ਜੇ ਉਹਨਾਂ ਨੂੰ ਲੈ ਕੇ ਦੋਨੇ ਸੂਬੇ ਰਾਜੀ ਹੋ ਸਕਦੇ ਤੇ ਫਿਰ ਕਿਸਾਨਾਂ ਨੂੰ ਕਿਉਂ ਨਹੀਂ ਰਾਜੀ ਕੀਤਾ ਜਾ ਰਿਹਾ? ਇਹ ਵੀ ਟਿੱਪਣੀ ਸੀ। ਔਰ ਇਸੇ ਉਹਨੇ ਕਿਹਾ ਕਿ ਕਿਉਂਕਿ ਹਾਈਵੇ ਪਾਰਕਿੰਗ ਕੋਈ ਜਗ੍ਹਾ ਨਹੀਂ ਹੈ। ਅਦਾਲਤ ਨੇ ਕਿਹਾ ਚਾਹੇ ਪੜਾਅਵਾਰ ਤਰੀਕੇ ਦੇ ਨਾਲ ਹੀ ਜਿਹੜੀ ਸਾਧਨ ਨੇ ਉਹਨਾਂ ਨੂੰ ਆਗਿਆ ਦਿੱਤੀ ਜਾਵੇ, ਪਰ ਜਿਹੜੇ ਵਾਹਨ ਸੜਕ ਤੇ ਚੱਲਣ ਲਈ ਲਾਇਕ ਨਹੀਂ ਆ, ਉਹ ਲੋਕਾਂ ਨੂੰ ਅਸੁਵਿਧਾ ਦੇ ਰਹੇ ਨੇ। ਅਜਿਹੇ ਵਿੱਚ ਜਿਹੜਾ ਵਾ ਉਹ ਸਮਾਂ ਲੱਗ ਸਕਦਾ, ਲੇਕਿਨ ਫਿਲਹਾਲ ਸੁਪਰੀਮ ਕੋਰਟ ਨੇ ਆਦੇਸ਼ ਜਾਰੀ ਕਰ ਦਿੱਤੇ ਨੇ।
ਸੁਪਰੀਮ ਕੋਰਟ ਵਿੱਚ ਜਸਟਿਸ ਸੂਰਿਆਕਾਂਤ ਤੇ ਜਸਟਿਸ ਉਜ਼ਾਲ ਭੁਈਆਂ ਦੇ ਬੈਂਚ ਨੇ ਇਸ ਮਾਮਲੇ ਦੀ ਸੁਣਵਾਈ ਕੀਤੀ ਹੈ। ਉਹ ਸੁਣਵਾਈ ਕਰਨੇ ਸੁਪਰੀਮ ਕੋਰਟ ਨੇ ਇਸ ਤੋਂ ਪਹਿਲਾਂ ਬਾਰਡਰ ਬੰਦ ਕਰਨ ਤੇ ਹਰਿਆਣਾ ਸਰਕਾਰ ਨੂੰ ਵੀ ਫਟਕਾਰ ਲਗਾਈ ਸੀ। ਐਡਵੋਕੇਟ ਵਾਸੂ ਰੰਜਨ ਨੇ ਕਿਹਾ ਸੀ ਕਿ ਬਹਿਸ ਦੇ ਦੌਰਾਨ ਉਹ ਰਾਸ਼ਟਰੀ ਰਾਜਮਾਰਗ ਦੇ ਵਿੱਚ ਜਿਹੜੇ ਅੜਿੱਕਾ ਡਾਹ ਰਹੇ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਸਖਤ ਦਿਸ਼ਾ ਨਿਰਦੇਸ਼ਾਂ ਦੀ ਵੀ ਮੰਗ ਕੀਤੀ ਸੀ। ਹਾਲਾਂਕਿ ਉਹਨਾਂ ਕਿਹਾ ਕਿ ਉਮੀਦ ਹੈ ਕਿ ਸੁਪਰੀਮ ਕੋਰਟ ਹਰਿਆਣਾ ਸਰਕਾਰ ਵੱਲੋਂ ਦਿੱਤੀ ਗਈ ਚੁਣੌਤੀ ਦੇ ਹਾਈ ਕੋਰਟ ਦੇ ਆਦੇਸ਼ ਤੇ ਆਪਣੀ ਮੋਹਰ ਲਗਾਏਗਾ ਔਰ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਦੇਗਾ। ਫਸਲਾਂ ਦੇ MSP ਨੂੰ ਲੈ ਕੇ ਪੰਜਾਬ ਦੇ ਕਿਸਾਨ ਫਰਵਰੀ 2024 ਵਿੱਚ ਅੰਦੋਲਨ ਚੱਲ ਰਿਹਾ, ਜਿਸ 'ਚ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਜਿਹੜਾ ਪੱਕੇ ਤੌਰ ਤੇ ਸੀਲ ਕਰ ਦਿੱਤਾ ਸੀ। ਇਸ ਤੋਂ ਬਾਅਦ ਲੋਕ ਸਭਾ ਚੋਣਾਂ ਦੇ ਦੌਰਾਨ ਵੀ ਜਿਹੜੇ ਚਾਹੇ ਚੋਣ ਜਾਬਤਾ ਲੱਗਾ ਸੀ, ਲੇਕਿਨ ਕਿਸਾਨ ਮੋਰਚਿਆਂ ਤੇ ਡਟੇ ਰਹੇ। ਕਿਸਾਨਾਂ ਨੇ ਬਾਰਡਰ ਤੇ ਪੰਜਾਬ ਵੱਲੋਂ ਜਿਹੜਾ ਪੱਕੇ ਤੌਰ ਤੇ ਮੋਰਚਾ ਲਗਾ ਲਈ, ਜਿਸ ਸਥਿਤੀ ਆਵਾਜਾਈ ਬੰਦ ਹੋ ਗਈ ਸੀ ਤੇ ਇਹਦੇ ਚੱਲਦਿਆਂ ਅੰਬਾਲਾ ਦੇ ਜਾਂ ਹੋਰ ਜਿਹੜੇ ਵਪਾਰੀ ਜਾਂ ਆਮ ਜਿਹੜੇ ਲੋਕ, ਉਹ ਕਾਫੀ ਪਰੇਸ਼ਾਨ ਹੋ ਗਏ। ਇਸ ਕਰਕੇ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਚੁਣੌਤੀ ਦਿੱਤੀ ਸੀ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਬਾਰਡਰ ਖੋਲ੍ਹਣ ਦੇ ਆਦੇਸ਼ ਦਿੱਤੇ, ਲੇਕਿਨ ਉਸ ਤੋਂ ਬਾਅਦ ਨਾਇਬ ਸੈਣੀ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹਾਈ ਕੋਰਟ ਦੇ ਫੈਸਲੇ ਨੂੰ। ਕਿਸਾਨ ਅੰਦੋਲਨ ਦਾ ਜਿਹੜਾ ਹੁਣ ਤੱਕ ਘਟਨਾਕ੍ਰਮ, ਉਹ ਵੀ ਝਾਤੀ ਮਾਰਦੇ। 13 ਫਰਵਰੀ ਪੰਜਾਬ ਦੇ ਕਿਸਾਨਾਂ ਨੇ ਫਸਲਾਂ ਦੀ MSP ਨੂੰ ਲੈ ਕੇ ਸੰਘਰਸ਼ ਸ਼ੁਰੂ ਕੀਤਾ ਸੀ। ਉਸੇ ਦਿਨ ਹਰਿਆਣਾ ਸਰਕਾਰ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਨੂੰ ਤੇ ਬੈਰੀਕੇਡਸ ਲਾ ਕੇ ਪੱਕੇ ਤੌਰ ਤੇ ਨਾਕਾਬੰਦੀ ਕਰ ਦਿੱਤੀ ਸੀ, ਤਾਂ ਜੋ ਪੰਜਾਬ ਦਾ ਕਿਸਾਨ ਦਿੱਲੀ ਨਾ ਜਾ ਸਕੇ। 21 ਫਰਵਰੀ ਕਿਸਾਨਾਂ ਨੇ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਸੁਰੱਖਿਆ ਕਰਮੀਆਂ ਵੱਲੋਂ ਜਿਹੜਾ ਵਾ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ, ਗੋਲੀ ਵੀ ਚਲਾਈ ਔਰ ਇੱਕ ਸ਼ੁਭਕਰਨ ਜਿਹੜਾ ਕਿਸਾਨ ਆ, ਉਹਦੀ ਮੌਤ ਹੋ ਚੁੱਕੀ ਸੀ ਔਰ ਇਸ ਤੋਂ ਬਾਅਦ ਇੰਟਰਨੈਟ ਵੀ ਬੰਦ ਕਰ ਦਿੱਤਾ ਗਿਆ। ਕਈ ਦਿਨ ਦਾ ਜਿਹੜਾ ਸੰਘਰਸ਼ ਚੱਲਦਾ ਰਿਹਾ। ਕਿਸਾਨਾਂ ਦਾ ਕਹਿਣਾ ਸੀ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਆਦੇਸ਼ ਤੇ ਹੀ ਫਾਇਰਿੰਗ ਹੋਈ, ਇਸ ਮਾਮਲੇ 'ਚ ਕੇਸ ਦਰਜ ਹੋਣਾ ਚਾਹੀਦਾ ਤੇ ਉਹਨਾਂ ਨੇ ਉਸ ਸਮੇਂ ਸ਼ੁਭਕਰਨ ਦਾ ਜਿਹੜਾ ਸੰਸਕਾਰ ਕਰਨ ਤੋਂ ਰੋਕ ਦਿੱਤਾ। 10 ਮਾਰਚ ਸ਼ੁਭਕਰਨ ਸਿੰਘ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਹੁੰਚਿਆ। ਹਾਈ ਕੋਰਟ ਇਸ ਮਾਮਲੇ ਦੀ ਜਾਂਚ ਕਮੇਟੀ ਗਠਿਤ ਕਰ ਦਿੱਤੀ ਔਰ 6 ਹਫ਼ਤੇ ਦੇ ਵਿੱਚ ਸੰਬੰਧੀ ਜਿਹੜਾ ਜਵਾਬ ਤਲਬ ਕੀਤਾ। ਇਹ 16 ਮਾਰਚ ਲੋਕ ਸਭਾ ਚੋਣਾਂ ਤਹਿਤ ਚੋਣ ਜਾਬਤਾ ਲੱਗ ਗਿਆ ਸੀ, ਲੇਕਿਨ ਕਿਸਾਨਾਂ ਨੇ ਪੱਕਾ ਮੋਰਚਾ ਲਗਾ ਦਿੱਤਾ। ਨਾਲ ਹੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਵੀ ਪੰਜਾਬ ਦੇ ਵਿੱਚ ਵਿਰੋਧ ਹੈ। 1 ਅਪ੍ਰੈਲ ਸ਼ੁਭਕਰਨ ਦੀ ਮੌਤ ਦਾ ਮਾਮਲਾ ਸੁਪਰੀਮ ਕੋਰਟ ਪਹੁੰਚਿਆ। ਅਦਾਲਤ ਨੇ ਮਾਮਲੇ ਦੀ ਜਾਂਚ ਦੇ ਆਦੇਸ਼ ਤੇ ਰੋਕ ਲਗਾਉਣ ਤੋਂ ਮਨ੍ਹਾ ਕਰ ਦਿੱਤਾ। 6 ਮਈ ਇਸ ਮਾਮਲੇ 'ਚ ਗਠਿਤ SIT ਨੇ ਚੰਡੀਗੜ੍ਹ ਪਹੁੰਚ ਕੇ ਬਿਆਨ ਦਰਜ ਕੀਤੇ। ਇਸ ਦੌਰਾਨ ਕਾਂਗਰਸ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਬਿਆਨ ਦਰਜ ਕਰਵਾਏ। ਇਸ ਵਿਚਕਾਰ ਕਿਸਾਨ ਰੇਲਵੇ ਲਾਈਨ ਤੇ ਡਟ ਰਹੇ। 20 ਮਈ ਕਿਸਾਨ ਰੇਲਵੇ ਲਾਈਨ ਤੋਂ ਹਟ ਗਏ। ਹਾਲਾਂਕਿ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। 7 ਜੁਲਾਈ ਨੂੰ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਬਾਕੀ ਸਾਰੇ ਪਾਰਟੀਆਂ ਦੇ MP ਨੂੰ ਮੰਗ ਪੱਤਰ ਸੌਂਪੇ। ਨਾਲ ਹੀ ਮੌਨਸੂਨ ਸੈਸ਼ਨ ਫਸਲਾਂ ਤੇ ਪ੍ਰਾਈਵੇਟ ਬਿੱਲ ਲਿਆਉਣ ਦੀ ਵੀ ਮੰਗ ਕੀਤੀ। 9 ਜੁਲਾਈ ਕਿਸਾਨ ਸ਼ੁਭਕਰਨ ਦੀ ਭੈਣ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ ਔਰ ਪਰਿਵਾਰ ਨੂੰ ਮੁਆਵਜ਼ੇ ਦੇ ਤੌਰ ਤੇ 1 ਕਰੋੜ ਰੁਪਇਆ ਦਿੱਤਾ ਗਿਆ।
10 ਜੁਲਾਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਹਰਿਆਣਾ ਸਰਕਾਰ ਨੂੰ ਸ਼ੰਭੂ ਬਾਰਡਰ ਇੱਕ ਹਫ਼ਤੇ 'ਚ ਖੋਲ੍ਹਣ ਦੇ ਦਿੱਤੇ। 16 ਜੁਲਾਈ ਨੂੰ ਕਿਸਾਨਾਂ ਦੇ ਨਾਲ ਚੰਡੀਗੜ੍ਹ 'ਚ ਮੀਟਿੰਗ ਹੋਈ। ਤੈਅ ਕੀਤਾ ਗਿਆ ਕਿ ਅਗਰ ਬਾਰਡਰ ਨਾ ਖੁੱਲ੍ਹਿਆ ਤਾਂ ਫਿਰ ਉਹ ਦਿੱਲੀ ਵੱਲ ਕੂਚ ਕਰਨਗੇ। ਹਾਲਾਂਕਿ ਇਸੇ ਦਿਨ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ ਤੱਕ ਰੁਖ ਕਰਤਾ ਤੇ ਨਾਲ ਹੀ ਬਾਰਡਰ ਖੋਲ੍ਹਣ ਤੋਂ ਮਨਾ ਕਰ ਦਿੱਤਾ। 22 ਜੁਲਾਈ ਨੂੰ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ 'ਚ ਆਪਣਾ ਪੱਖ ਰੱਖਿਆ ਤੇ ਹੋਰ ਸਮਾਂ ਵੀ ਮੰਗਿਆ। ਹੁਣ ਇਸ ਤੇ ਜਿਹੜਾ ਫੈਸਲਾ ਆਇਆ, ਉਹਦੇ 'ਚ ਸੁਪਰੀਮ ਕੋਰਟ ਨੇ ਕਿਹਾ ਕਿ ਹਾਈਵੇਜ਼ ਰੁਕਣਾ ਜਾਂ ਉੱਥੇ ਪਾਰਕਿੰਗ ਏਰੀਆ ਨਹੀਂ ਆ ਔਰ ਸੁਪਰੀਮ ਕੋਰਟ ਦਾ ਆਦੇਸ਼ ਹੈ ਐਂਬੂਲੈਂਸ, ਬਜ਼ੁਰਗ, ਔਰਤਾਂ ਔਰ ਵਿਦਿਆਰਥੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੰਸ਼ਿਕ ਰੂਪ ਦੇ ਵਿੱਚ ਬਾਰਡਰ ਖੋਲ੍ਹਿਆ ਜਾਵੇ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਹੁਣ ਹਰਿਆਣਾ ਦਾ ਡੀਜੀਪੀ, ਪੰਜਾਬ ਦੇ ਡੀਜੀਪੀ ਔਰ ਪਟਿਆਲਾ, ਮੋਹਾਲੀ ਤੇ ਅੰਬਾਲਾ ਦੇ ਜਿਹੜੇ ਐਸਪੀ ਆ, ਉਹਨਾਂ ਦੀ ਕਦੋਂ ਮੀਟਿੰਗ ਹੁੰਦੀ ਆ ਤੇ ਅਗਲੀ ਸੁਣਵਾਈ ਦੇ ਵਿੱਚ ਦੋਨੇ ਸਰਕਾਰਾਂ ਆਪਣਾ ਕੀ ਪੱਖ ਰੱਖਦੀਆਂ ਨੇ। ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।